ਚੱਕਰ ਹੈ, ਉਹਨਾਂ ਨੇ ਕੀ ਕੀਤਾ, ਸੋਮਵਾਰ ਨੂੰ ਮੈਂ ਬਾਹਰ ਸੀਗਾ, ਚੰਡੀਗੜ੍ਹ ਸੀਗਾ, ਤੇ ਸੋਮਵਾਰ ਉਹਨਾਂ ਨੇ ਕੋਈ ਤਾਰਾਂ ਤੂਰਾਂ ਦਾ ਕੰਮ ਕਰਾਇਆ ਹੋਣਾ ਤੇ ਕੋਈ ਤਾਰ ਨਹੀਂ ਦੇਖੀ ਕਿਹਦੀ ਹੈ ਕਿਹਦੀ ਨਹੀਂ, ਬਸ ਮੇਰੇ ਅੰਦਰ ਨਹੀਂ ਆ ਰਹੀ, ਇਹਨੂੰ ਵੱਢ ਦਿਓ। ਉਹ ਜੀ ਉਹ ਕੰਪਲੇਂਟ ਲਿਖਾਣ ਗਏ ਆ ਉਹਨਾਂ ਕੋਲ ਵੀ ਯਾਰ ਆਹ ਤੁਸੀਂ ਸਾਡੀਆਂ ਤਾਰਾਂ ਕੱਟਤੀਆਂ। ਕਹਿੰਦੇ ਤੁਸੀਂ ਜੋ ਹੁੰਦਾ ਕਰ ਲਓ ਜੀ, ਅਸੀਂ ਤਾਂ ਇਦਾਂ ਹੀ ਕਰਨਾ। ਇਹ ਤਾਂ ਬਹੁਤ ਵੱਡੀ ਗੁੰਡਾਗਰਦੀ ਹੈ। ਸਾਡੇ ਕੁਲਦੀਪ ਗਾਰਮੈਂਟ ਆ, ਉਹਨਾਂ ਤੇ ਜਾਨਲੇਵਾ ਹਮਲਾ ਕੀਤਾ 20-25 ਬੰਦਿਆਂ ਨੇ। ਇਹ ਬਹੁਤ ਮੰਦਭਾਗੀ ਹੈ।
ਤਾਰਾਂ ਕੱਟੀਆਂ ਕਾਹਦੇ ਲਈ, ਕੀ ਕਾਰਨ ਸੀ?
ਇਹਨਾਂ ਨੇ ਆਪਣੀਆਂ ਤਾਰਾਂ, ਦੁਕਾਨ ਦੇ ਬਾਹਰ ਤਾਰਾਂ ਸਾਫ਼ ਕਰਾਉਣੀਆਂ ਸੀ ਜੀ। ਇਹਨਾਂ ਨੂੰ ਐ ਸੀ ਮੈਂ ਆਪਣੀ ਦੁਕਾਨ ਦੇ ਬਾਹਰ ਸਾਰਾ ਸਿਸਟਮ ਸਾਫ਼ ਕਰਾਵਾਂ, ਕਿਉਂਕਿ ਮੈਂ ਪ੍ਰਧਾਨ ਆ ਇੱਥੇ ਦਾ। ਉਹਦੇ ਚੱਕਰ ਦੇ ਵਿੱਚ ਇਹਨਾਂ ਦੇ ਬੰਦੇ ਆ ਕੇ ਸਾਡੀ ਐਲੀਵੇਸ਼ਨ ਤੋੜ ਗਏ, ਤਾਰਾਂ ਕੱਟ ਗਏ, ਵਾਈਫਾਈ ਦੀ ਤਾਰਾਂ ਕੱਟ ਗਏ, ਕੁਲਦੀਪ ਜੀ ਦੀ ਬਿਜਲੀ ਤਾਰਾਂ ਕੱਟ ਗਏ, ਨਾ ਸਾਨੂੰ ਦੱਸਿਆ, ਨਾ ਪੁੱਛਿਆ, ਨਾ ਕਿੱਛਿਆ।
ਉਹਨਾਂ ਦਾ ਕਹਿਣਾ ਵੀ ਤੁਹਾਡੇ ਵੱਲੋਂ ਪਿਸਤੌਲ ਵੀ ਦਿਖਾਈ ਗਈ ਉਹਨਾਂ ਨੂੰ।
ਮੈਂ ਪਹਿਲਾਂ ਵੀ 6 ਜਗ੍ਹਾ ਇੱਕ ਬਿਆਨ ਦੇ ਚੁੱਕਿਆ ਹੋਇਆ। ਜੇ ਮੇਰੇ ਵੱਲੋਂ ਕਿਸੇ ਵੀ ਤਰੀਕੇ ਦਾ ਪਿਸਤੌਲ ਦਿਖਾਉਣ ਦੀ ਦੂਰ ਦੀ ਗੱਲ ਆ, ਕੱਢਿਆ ਵੀ ਹੋਵੇ, ਮੇਰੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਐਵੀਡੈਂਸ ਦੇ ਤੌਰ ਤੇ। ਮੇਰੇ ਕੋਲ ਇਹਨਾਂ ਦੀ ਗਾਲਾਂ ਕੱਢੀ ਦੀ ਐਵੀਡੈਂਸ ਹੈ, ਮੇਰੇ ਕੋਲ ਇਹਨਾਂ ਦੀਆਂ ਗਲੀ ਦੇ ਵਿੱਚ ਤਾਰਾਂ ਪੱਟਦੀਆਂ ਦੀ ਐਵੀਡੈਂਸ ਹੈ, ਮੇਰੇ ਕੋਲ ਇਹਨਾਂ ਦੀਆਂ ਕੁੱਟਮਾਰ ਕਰਦੀ ਦੀ ਐਵੀਡੈਂਸ ਹੈ। ਜੇ ਕੋਈ ਇੱਕ ਵੀ ਵੀਡੀਓ ਮੇਰੀ ਪਿਸਤੌਲ ਕੱਢਦੇ ਦੀ ਕਿੱਥੇ ਵੀ ਕਿਸੇ ਕੋਲ ਹੈ, ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਂ ਇਹ ਚੀਜ਼ ਦਾ ਚੈਲੰਜ ਦਿੰਦਾ ਤੁਹਾਨੂੰ ਮਾਲੀਗੰਜ ਦੇ ਵਿੱਚ ਸਾਰਾ। ਦੇਖੋ ਜੀ, ਡੀਫੇਮ ਉਹ ਕਰ ਰਹੇ ਨੇ, ਬਿਜਲੀ ਤਾਰਾਂ ਉਹ ਕੱਟ ਰਹੇ ਨੇ, ਪਿਸਤੌਲ ਦਾ ਝੂਠਾ ਪਰਚਾ ਉਹ ਪਾ ਰਹੇ ਨੇ, ਫਿਰ ਕਹਿੰਦੇ ਨੇ ਅਸੀਂ ਪ੍ਰਧਾਨ ਆ। ਇਹ ਪ੍ਰਧਾਨ ਨਹੀਂ ਹੁੰਦਾ ਜੀ, ਇਹ ਪ੍ਰਧਾਨ ਹੀ ਗੁੰਡਾਗਰਦੀ ਹੈ।
ਇੱਕੋ ਮਾਰਕੀਟ ਦੇ ਦੋ ਦੋ ਪ੍ਰਧਾਨ ਲਾਏ?
ਦੇਖੋ, ਸਾਨੂੰ ਜਿਹੜੇ ਐਸੋਸੀਏਸ਼ਨ ਵੱਲੋਂ ਪਤਾ ਨੇ ਪ੍ਰਧਾਨ ਸਾਹਿਬ, ਉਹ ਮਾਨਯੋਗ ਡਾਕਟਰ ਸਾਹਿਬ ਨੇ। ਉਹਨਾਂ ਨੂੰ ਪੁੱਛਿਆ ਜਾਏ ਪ੍ਰਧਾਨ ਤੁਸੀਂ ਕਿਵੇਂ ਬਣੇ। ਉਹ ਜਿਹੜੀ ਪਿੱਛੇ ਇਹਨਾਂ ਨੇ ਐਸੋਸੀਏਸ਼ਨ ਨੇ ਕਿਹਾ ਕਿ ਦੋ ਵੋਟਾਂ ਹੋ ਗਈਆਂ, ਕੁਝ ਹੋ ਗਈਆਂ, ਉਹ ਤਾਂ ਦੁਕਾਨ ਤੇ ਆ ਕੇ ਮੇਰੇ ਕਹਿੰਦੇ ਮੈਨੂੰ ਵੋਟ ਪਾ ਦਿਓ ਜੀ, ਮੈਨੂੰ ਵੋਟ ਪਾ ਦਿਓ ਜੀ। ਉਹਨਾਂ ਨੂੰ ਵੋਟਾਂ ਪਾਈਆਂ ਨਹੀਂ, ਕਹਿੰਦੇ ਮੈਂ ਉਦਾਂ ਹੀ ਪ੍ਰਧਾਨ ਬਣ ਜਾਂਦਾ। ਇੱਦਾਂ ਤਾਂ ਫਿਰ ਪਤਾ ਨਹੀਂ ਕਿੰਨੇ ਬੰਦੇ ਪ੍ਰਧਾਨ ਬਣ ਜਾਣਗੇ। ਪਰ ਪ੍ਰਧਾਨ ਬਣਨ ਤੋਂ ਬਾਅਦ ਨਾ ਨਿਮਰਤਾ ਹੋਣੀ ਚਾਹੀਦੀ ਹੈ। ਇਹ ਚੀਜ਼ ਦਾ ਆਕੜ ਨਹੀਂ ਹੋਣਾ ਚਾਹੀਦਾ ਕਿ ਅਸੀਂ ਕੁਝ ਵੀ ਕਰਵਾ ਸਕਦੇ ਹਾਂ। ਦੁਨੀਆ ਬਹੁਤ ਛੋਟੀ ਹੈ, ਕਦੇ ਕੁਝ ਨਹੀਂ ਪਤਾ ਲੱਗਦਾ ਕਿਸੇ ਦਾ ਕੀ ਘਾਟਾ ਹੋ ਜੇ, ਪਰ ਇਹ ਚੀਜ਼ ਦੀ ਸਾਡੇ ਤੇ ਗੁੰਡਾਗਰਦੀ ਨਹੀਂ ਚੱਲੇਗੀ।
ਮੈਂ ਆਪਣੀ ਦੁਕਾਨ ਤੇ ਗਿਆ, ਮੈਨੂੰ ਉਹ ਗਾਲਾਂ ਕੱਢਦਾ ਪਿਆ ਬੰਦਾ, ਕਹਿੰਦਾ ਮੈਂ ਰਿੰਕੂ ਪਾਸੀ ਆ, ਮੈਂ ਪੰਜ ਵਾਰੀ ਤੈਨੂੰ ਮੈਂ ਦੇਖਿਆ ਹੋਇਆ ਤੇਰੀ ਆ। ਸਿਰਫ ਤਾਰਾਂ ਕੱਟੀਆਂ ਗਈਆਂ ਸਰ, ਉਹਨੂੰ ਰਿਕੁਐਸਟ ਕੀਤੀ ਕਿ ਜਿਹੜੀਆਂ ਤਾਰਾਂ ਕੱਟੀਆਂ ਸਾਰੇ ਬਾਜ਼ਾਰ ਦੀਆਂ ਕੱਟੀਆਂ, ਤੁਸੀਂ ਇਹ ਨਹੀਂ ਗਲਤ ਕੀਤਾ, ਇਹੀ ਕਿਹਾ ਬਸ। ਉਹ ਤਾਂ ਗਾਲਾਂ, ਉਹ ਗਾਲਾਂ ਕੱਢਣ ਲੱਗ ਗਿਆ, ਰਾਤੀ ਵੀ ਗਾਲਾਂ ਕੱਢ।
ਕੱਟੀਆਂ ਕਾਹਦੇ ਲਈ?
ਤਾਰਾਂ ਪਤਾ ਨਹੀਂ ਸਾਰੇ ਬਾਜ਼ਾਰ ਦੀਆਂ। ਫੇਰ ਗਾਲਾਂ ਕੱਢੀਆਂ ਰਾਤ ਨੂੰ ਵੀ, ਇਹਨਾਂ ਨੂੰ ਵੀ ਗਾਲਾਂ ਕੱਢੀਆਂ। ਕਹਿੰਦਾ ਜੀ ਉਹ ਫੋਨ ਚੱਕਦਾ ਨਹੀਂ ਹੈ, ਉਹਦਾ ਪਿਓ ਨੂੰ ਮੈਂ ਕਰ ਰਿਹਾ। ਮੈਂ ਦੇਖੋ ਇਹ ਮੈਨੂੰ ਗੱਲਾਂ ਕਹੀਆਂ। ਮੈਂ ਫੇਰ ਉਹਨੂੰ ਮੈਂ ਕਿਹਾ ਯਾਰ ਭਾਈ ਸਾਹਿਬ ਸਵੇਰੇ ਮੇਰੇ ਭਾਜੀ 15 ਵੀਡੀਓ ਦੇ ਵਿੱਚ ਹੀ 15 ਜਾਣੇ ਆ, ਜਿਹਦੇ ਚ 4-5 ਜਾਣੇ ਦਾ ਤਾਂ ਜਿਹੜੇ ਸਾਹਮਣੇ ਦੁਕਾਨਦਾਰ ਆ, ਉਹੀ ਆ ਮੇਨ। ਮਤਲਬ ਇਦਾਂ ਕੀਤਾ, ਮੈਂ ਅੱਜ ਤੱਕ ਮੇਰਾ ਰਿਕਾਰਡ ਆ, ਮੈਂ ਕਿਸੇ ਨੂੰ ਐ ਨਹੀਂ ਕੀਤਾ ਜੀ। ਮਤਲਬ ਤੁਸੀਂ ਇਹ ਦੇਖੋ ਮੈਂ ਕੀ ਕਰਾਂ ਹੁਣ। ਮਤਲਬ ਮੈਂ ਤਾਂ ਸਿਰਫ ਮੈਨੂੰ ਨਹੀਂ ਪਤਾ ਕੀ ਹੁੰਦਾ ਵਾ। ਮੈਂ ਤਾਂ ਪਹਿਲੀ ਵਾਰੀ ਹੱਥ ਜੋੜ ਕੇ ਕਹਿੰਦਾ ਮੈਨੂੰ ਇਨਸਾਫ ਚਾਹੀਦਾ ਵਾ।
ਮੇਅਰ ਸਾਹਿਬ ਨੂੰ ਇੱਥੇ ਮੀਟਿੰਗ ਰੱਖੀ ਸੀ, ਉਹਦੇ ਵਿੱਚ ਕਿਹਾ ਸੀ ਕਿ ਭਾਈ ਇਹ ਜਿਹੜੀ ਤਾਰਾਂ ਦਾ ਸਮੱਸਿਆ ਦਾ ਹੱਲ ਕੀਤਾ ਜਾਵੇ।
ਕਿਹੜੇ ਐਮਐਲਏ?
ਤੇ ਅਸ਼ੋਕ ਪ੍ਰੈਸ਼ਰ ਪੱਪੀ ਜੀ।
ਠੀਕ ਹੈ ਜੀ।
ਤੇ ਪ੍ਰਿੰਸੀਪਲ ਮੈਡਮ ਜਿਹੜੇ ਆ ਉਹਨਾਂ ਨੂੰ ਆਏ ਸੀ, ਅਸੀਂ ਮੀਟਿੰਗ ਰੱਖੀ ਸੀ ਆਪਣੇ ਆਫਿਸ 'ਚ ਤੇ ਸਾਰਾ ਬਾਜ਼ਾਰ ਉੱਥੇ ਇਕੱਠਾ ਹੋਇਆ ਸੀ ਤੇ ਉਹਨਾਂ ਨੂੰ ਕਿਹਾ ਕਿ ਤਾਰਿਆਂ ਦੀ ਸਮੱਸਿਆ ਦਾ ਇਹਦਾ ਹੱਲ ਕੀਤਾ ਜਾਵੇ। ਤੇ ਸੋਮਵਾਰ ਛੁੱਟੀ ਹੁੰਦੀ ਆ ਤੇ ਉਹ ਹਰ ਸੋਮਵਾਰ ਆ ਬੰਦੇ ਭੇਜ ਕੇ ਇੱਥੇ 3 ਹਫ਼ਤੇ ਤੋਂ ਲਗਾਤਾਰ ਉਹਦਾ ਹੱਲ ਕਰਾ ਰਹੇ ਸੀ, ਬੜਾ ਵਧੀਆ ਚੱਲ ਰਿਹਾ ਸੀ।
ਜੀ।
ਤੇ ਜਦੋਂ ਇੰਨਾ ਜੰਜਾਲ ਕੱਟਿਆ ਜਾਂਦਾ, ਉਹਦੇ ਵਿੱਚ ਗਲਤੀ ਵੀ ਹੋ ਜਾਂਦੀ ਹੈ ਸਟਾਫ ਕੋ ਕਿ ਦੋ ਤਿੰਨ ਘਰਾਂ ਦੀਆਂ, ਚਾਰ ਘਰਾਂ ਦੀਆਂ ਤਾਰਾਂ ਗਲਤ ਕੱਟੀਆਂ ਗਈਆਂ।
ਜੀ।
ਉਹਦੇ ਵਿੱਚ ਸਾਡਾ ਪਾਸੀ ਹੋਈ ਦੀਆਂ ਤਾਰਾਂ ਵੀ ਕੱਟੀਆਂ ਗਈਆਂ।
ਤੁਹਾਡੀਆਂ?
ਹਾਂਜੀ। ਤੇ ਅਸੀਂ ਕੱਲ ਬੰਦੇ ਬੁਲਾ ਕੇ ਆਪਣੀਆਂ ਸਹੀ ਕਰਾ ਰਹੇ ਸੀ। ਜੇ ਕਿਸੇ ਹੋਰ ਨੂੰ ਲੱਗਦਾ ਸੀ ਕਿ ਮੇਰੇ ਨਾਲ ਧੱਕਾ ਹੋਇਆ, ਮੇਰੀਆਂ ਤਾਰਾਂ ਗਲਤ ਕੱਟੀਆਂ, ਉਹ ਮੈਨੂੰ ਪ੍ਰਧਾਨ ਹੋਣ ਦੇ ਨਾਤੇ ਮੇਰੇ ਕੋਲ ਆਂਦਾ, ਮੈਨੂੰ ਕਹਿੰਦਾ। ਉਹਨਾਂ ਨੇ ਇਹ ਨਹੀਂ ਕੀਤਾ। ਮੈਂ 6 ਵਜੇ ਮੰਗਲਵਾਰ ਮੰਦਰ ਚਲ ਜਾਂਦਾ ਤੇ ਮੇਰਾ ਬੇਟਾ ਬੈਠਦਾ, ਤੇ ਇਹਨਾਂ ਨੇ ਉੱਥੇ ਆ ਕੇ ਮੇਰੇ ਬੇਟੇ ਨਾਲ ਬਦਮਾਸ਼ੀ ਕੀਤੀ।
ਕਿਹਨੇ ਕੀਤੀ ਜੀ?
ਬੰਬੇ ਫੈਸ਼ਨ ਤੋਂ ਪ੍ਰਭ ਨੇ, ਉਹਦੇ ਜਿਹੜੇ ਚੇਅਰਮੈਨ ਆ ਰਾਹੁਲ ਤੇ ਦੂਜਾ ਉਹਦਾ ਨਾਂ ਕੀ ਆ?
ਇਹ ਕੱਲ ਦੀ ਗੱਲ ਹੈ, ਮੈਨੂੰ
ਤੇ ਨਾਲ ਨਾਲ ਤਿੰਨ ਚਾਰ ਗਨਮੈਨ ਉਹਦੇ ਹੋਰ ਵੀ ਸੀ।
ਗਨਮੈਨ ਸੀਗੇ ਨਾਲ?
ਹਾਂਜੀ, ਗਨਮੈਨ ਸੀ।
ਅੱਛਾ ਜੀ।
ਤੇ ਬਾਉਂਸਰ ਲੱਗਦਾ ਹਮੇਸ਼ਾ ਨਾਲ ਜੀ। ਇਹ ਕਦੀ ਵੀ ਇਹਨੂੰ ਇੰਨਾ ਡਰ ਰਹਿੰਦਾ ਇਹ ਕਦੇ ਇਕੱਲਾ ਨਹੀਂ ਚੱਲਦਾ, ਇਹ ਪੰਜ ਪੰਜ ਸੱਤ ਸੱਤ ਬਾਉਂਸਰ ਲੈ ਕੇ ਜਾਂਦਾ। ਤੇ ਸਾਰਾ ਬਾਜ਼ਾਰ ਇਹਦੀ ਗੁੰਡਾਗਰਦੀ ਤੋਂ ਪਰੇਸ਼ਾਨ ਆ। ਇਹ ਸਾਡੇ ਭਾਈ ਸਾਹਿਬ ਆ ਆਪਣੇ ਥਾਣੇ ਜੀ।
ਪ੍ਰਧਾਨ ਜੀ, ਮੇਰੀ ਗੱਲ ਸੁਣੋ।
ਹੁਣ ਜਿਹੜਾ ਤੁਸੀਂ ਕੱਲ ਦੀ ਗੱਲ ਕਹਿ ਰਹੇ ਹੋ, ਤੁਹਾਡੇ ਮੁੰਡੇ ਤੇ ਹਮਲਾ ਕੀਤਾ, ਕਿਹੜੀ ਚੀਜ਼ ਨਾਲ ਹਮਲਾ ਕੀਤਾ?
ਹਾਂਜੀ, ਇਹ ਮੁੰਡੇ ਨੂੰ ਹਮਲਾ ਨਹੀਂ ਕੀਤਾ, ਮੇਰੇ ਬੇਟੇ ਨੂੰ ਧਮਕਾਇਆ, ਉਹਨੂੰ ਪਿਸਟਲ ਦਿਖਾਈ ਗਈ ਕਿ ਇਹ ਪ੍ਰਭ ਕੋਲ ਜੀ।
ਕਿਹਦੇ ਕੋਲ ਸੀ ਪਿਸਟਲ ਸੀ? ਅੱਛਾ, ਕੋਈ
ਤੇ ਇਹਦੇ ਜਿੰਨੇ ਵੀ ਨਾਲ ਮੁੰਡੇ ਹੁੰਦੇ ਆ।
ਕੋਈ ਸੀਸੀਟੀਵੀ ਹੈਗੀ ਉਹਦੀ?
ਹਾਂਜੀ, ਪਿਸਟਲ ਵਾਲੀ ਦੇਖ ਲੈਂਦੇ ਆ ਜੀ। ਮੇਰੇ ਕੋ ਬਾਹਰ ਆ ਕੇ ਮੁੱਛਾਂ ਨੂੰ ਉਤਾਰ ਰਹੇ ਆ, ਅੰਦਰ ਆ ਕੇ ਧਮਕਾ ਰਹੇ ਆ।
ਪਿਸਟਲ ਵੀ ਦਿਖਾਈ ਗਈ ਉਹਦੀ?
ਹਾਂਜੀ, ਪਿਸਟਲ ਵੀ ਹੈਗੀ ਹੈ ਜੀ।
ਨਹੀਂ, ਪਿਸਟਲ ਦਿਖਾਈ ਗਈ ਹੈ?
ਉਹ ਮੈਂ ਬੇਟੇ ਨੂੰ ਪੁੱਛ ਰਿਹਾ ਨਾ ਜੀ, ਜੇ ਉਹਦੀ ਪਿਸਟਲ ਦੀ ਨਿਕਲਦੀ ਹੈ, ਕਿਉਂਕਿ ਤਾਰਾਂ ਦੀ ਪ੍ਰੋਬਲਮ ਕਰਕੇ ਕਿ ਕੁਝ ਵੀਡੀਓ ਆਈਆਂ। ਹਾਂਜੀ, ਕੱਲ ਸ਼ਾਮ ਦੀ ਗੱਲ ਹੈ ਜੀ।
ਅੱਛਾ ਜੀ, ਤੇ ਅੱਜ ਬਾਜ਼ਾਰ ਪੂਰਾ ਇਕੱਠਾ ਹੋਇਆ?
ਆ ਸਾਰਾ ਬਾਜ਼ਾਰ ਇੱਕੋ ਮੰਗ ਕਰ ਰਿਹਾ ਕਿ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ।
ਸ਼ੁਰੂ ਕਰਕੇ ਕੀ ਮੈਟਰ ਹੋਇਆ ਵਾ ਫਿਰ ਜਿਹੜਾ?
ਮੈਂ ਏਐਸਆਈ ਸੋਮਨਾਥ, ਥਾਣਾ ਡਿਵੀਜ਼ਨ ਨੰਬਰ 4।
ਜੀ ਸਰ, ਕੀ ਮੈਟਰ ਹੋਇਆ ਜਿਹੜਾ ਮਾਲੀਗੰਜ ਦੇ ਵਿੱਚ?
ਮਾਲੀਗੰਜ ਚੌਂਕ ਦੇ ਵਿੱਚ ਦੁਕਾਨਦਾਰਾਂ ਦੀ ਆਪਸ ਵਿੱਚ ਲੜਾਈ ਝਗੜਾ ਹੋਇਆ।
ਜੀ।
ਇਹਨਾਂ ਦਾ ਲੜਾਈ ਝਗੜਾ ਜਿਹੜਾ ਹੋਇਆ, ਇਹ ਕੋਈ ਬਿਜਲੀ ਦੀਆਂ ਤਾਰਾਂ ਤੋਂ ਤਕਰਾਰਬਾਜ਼ੀ ਹੋ ਗਈ ਹੈ।
ਠੀਕ ਹੈ।
ਠੀਕ ਹੈ, ਦੋਨਾਂ ਪਾਰਟੀਆਂ ਨੇ ਆਪਣੀਆਂ ਆਪਣੀਆਂ ਦਰਖਾਸਤਾਂ ਸਾਨੂੰ ਦੇ ਦਿੱਤੀਆਂ ਨੇ।
ਜੀ।
ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਜੋ ਬਣਦੀ ਕਾਰਵਾਈ ਹੋਏਗੀ ਉਹ ਅਸੀਂ ਜ਼ਰੂਰ ਕਰਾਂਗੇ।
ਠੀਕ ਹੈ ਸਰ, ਇਹ ਝਗੜਾ ਅੱਜ ਹੋਇਆ ਜਾਂ ਕੱਲ ਹੋਇਆ ਸੀਗਾ?
ਝਗੜਾ ਅੱਜ ਹੋਇਆ।
ਅੱਜ ਹੋਇਆ।
ਵੈਸੇ ਇਹਨਾਂ ਦਾ ਕੱਲ ਵੀ ਹੋਇਆ ਸੀ, ਇਹਨਾਂ ਦੀ ਕੋਈ ਮਾਰਕੀਟ ਨੇ ਵਿੱਚ ਬੈਠ ਕੇ ਮਾੜਾ ਮੋਟਾ ਸਮਝੌਤਾ ਵੀ ਕਰਾਇਆ ਸੀਗਾ।
ਅੱਛਾ ਜੀ।
ਅੱਜ ਇਹਨਾਂ ਦਾ ਦੁਬਾਰਾ ਫੇਰ ਉਹੀ ਗੱਲ ਪਿੱਛੋਂ ਕੋਈ ਝਗੜਾ ਸੱਟ ਪੇਟ ਜਿਨ੍ਹਾਂ ਦੇ ਲੱਗੀ ਆ, ਉਹਨਾਂ ਨੇ ਮੈਡੀਕਲ ਕਰਵਾਇਆ।
ਸੱਟ ਪੇਟ ਵੀ ਲੱਗੀ ਕਿਸੇ ਦੇ?
ਜਦੋਂ ਮੈਡੀਕਲ ਲੈ ਕੇ ਆਵਾਂਗੇ, ਉਹ ਤੋਂ ਕਲੀਅਰ ਹੋ ਜਾਊਗਾ।
ਠੀਕ ਹੈ, ਮਤਲਬ ਕਿ ਬਾਕੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ।
ਜੋ ਹਾਂ, ਸਾਰਿਆਂ ਦੀ ਦਰਖਾਸਤ ਆ ਗਈਆਂ, ਜੋ ਵੀ ਦਰਖਾਸਤਾਂ ਦੇ ਆਧਾਰ ਤੇ ਬਣਦੀ ਕਾਰਵਾਈ ਹੋਏਗੀ, ਅਸੀਂ ਉਹ।